ਮੈਂ ਇੱਥੇ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਨਾ ਚਾਹਾਂਗੀ, ਜਿਹਦੇ ਵਿੱਚੋਂ ਕਿ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਆਪਾਂ ਨੂੰ ਕਿੱਦਾਂ ਸੌ ਵਾਰ ਸੋਚਣਾ ਚਾਹੀਦਾ ਕਿਸੇ ਬਾਰੇ ਵਿੱਚ ਜਾਂ ਕਿਸੇ ਦੇ ਲਈ ਵੀ ਫੈਸਲਾ ਲੈਣ ਤੋਂ ਪਹਿਲਾਂ। ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਇੱਕ ਸੰਤ ਸੀ ਜਿਹੜਾ ਸਵੇਰੇ ਸੈਰ ਕਰਨ ਜਾਂਦਾ ਹੈ ਤੇ ਉਹ ਦੇਖਦਾ ਹੈ ਕਿ ਉੱਥੇ ਇੱਕ ਆਦਮੀ ਦੇਖਿਆ ਜੋ ਕਿ ਇੱਕ ਔਰਤ ਦੀ ਗੋਦ ਵਿੱਚ ਪਿਆ ਸੀ ਤੇ ਉਹਦੇ ਕੋਲ ਹੀ ਇੱਕ ਸ਼ਰਾਬ ਦੀ ਬੋਤਲ ਡਿੱਗੀ ਹੋਈ ਸੀ। ਤਾਂ ਉਹ ਸੰਤ ਜੀ ਨੇ ਸੋਚਿਆ ਕਿ ਇਹ ਆਦਮੀ ਬੜੇ ਦੁਖੀ ਹੋਏ। ਉਹਨਾਂ ਨੇ ਵਿਚਾਰ ਕੀਤਾ ਕਿ ਕਿੱਦਾਂ ਦਾ ਇਨਸਾਨ ਏ ਜਿਹੜਾ ਮਤਲਬ ਕਿ ਇੰਨੇ ਐਸ਼ ਇਸ਼ਰਤ ਵਾਲਾ ਏ, ਵੀ ਜਿਹੜਾ ਨਿਕੰਮਾ ਜੋ ਸਵੇਰੇ ਸ਼ਰਾਬ ਪੀ ਕੇ ਆਪਣੀ ਜਨਾਨੀ ਦੀ ਗੋਦ ਵਿੱਚ ਸੌਂ ਗਿਆ। ਤੇ ਉਹਨਾਂ ਨੇ ਆਪਣੀ ਇਹ ਵਿਚਾਰਧਾਰਾ ਉਹਦੇ ਲਈ ਬਣਾ ਲਈ। ਤੇ ਇਹ ਵਿਚਾਰਧਾਰਾ ਬਣਾਉਣ ਤੋਂ ਬਾਅਦ ਜਦੋਂ ਸੰਤ ਜੀ ਨੇ ਦੇਖਿਆ ਕਿ ਇੱਕ ਮਨੁੱਖ ਸਾਹਮਣੇ ਨਦੀ ਸੀ, ਉਹਦੇ ਵਿੱਚੋਂ ਰੌਲਾ ਪਾ ਰਿਹਾ ਸੀ, ਮੈਨੂੰ ਬਚਾਓ, ਮੈਨੂੰ ਬਚਾਓ। ਪਰ ਸੰਤ ਜੀ ਤਾਂ ਕੁਛ ਕਰ ਨਹੀਂ ਸੀ ਸਕਦੇ ਕਿਉਂਕਿ ਉਹਨਾਂ ਨੂੰ ਤੈਰਨਾ ਨਹੀਂ ਸੀ ਆਉਂਦਾ ਹੈਗਾ। ਤੇ ਉਹ ਖੜ੍ਹੇ ਦੇਖਣ ਤੋਂ ਬਿਨਾਂ ਵੀ ਮਤਲਬ ਉੱਥੇ ਖੜ੍ਹ ਕੇ ਦੇਖਣ ਤੋਂ ਬਿਨਾਂ ਹੋਰ ਕੁਛ ਨਹੀਂ ਸੀ ਕਰ ਸਕਦੇ। ਤੇ ਔਰਤ ਦੀ ਗੋਦ ਵਿੱਚ ਸਿਰ ਰੱਖ ਕੇ ਪਿਆ ਜਿਹੜਾ ਆਦਮੀ ਸੀ, ਉਹ ਉੱਠਿਆ ਤੇ ਉਹਨੇ ਭੱਜ ਕੇ ਜਾ ਕੇ ਉਹਨੂੰ ਬਚਾ ਲਿਆ ਤੇ ਉਹਨੂੰ ਬਚਾ ਕੇ ਉਹਨੂੰ ਸਮੁੰਦਰ ਦੇ ਕਿਨਾਰੇ ਤੇ ਲੈ ਆਇਆ। ਤਾਂ ਫਿਰ ਸੰਤ ਜੀ ਸੋਚਾਂ ਵਿੱਚ ਪੈ ਗਏ ਕਿ ਹੁਣ ਮੈਂ ਇਸ ਬੰਦੇ ਬਾਰੇ ਕੀ ਸੋਚਾਂ, ਵੀ ਇਹ ਚੰਗਾ ਏ ਜਾਂ ਮਾੜਾ ਏ, ਮੈਂ ਇਹਦੇ ਬਾਰੇ ਚ ਕੀ ਸੋਚ ਸਕਦਾ। ਤਾਂ ਉੱਥੇ ਉਹ ਜਦੋਂ ਗੱਲ ਕਰ ਰਹੇ ਸੀ ਤਾਂ ਉਹਨਾਂ ਨੇ ਉਹਨੂੰ ਪੁੱਛ ਹੀ ਲਿਆ। ਤਾਂ ਕਹਿੰਦੇ ਕਿ ਤੁਸੀਂ ਇਹਨੂੰ ਬਚਾਇਆ ਹੈ ਕਿ ਮੈਂ ਤੁਹਾਡੇ ਬਾਰੇ ਵਿਚਾਰਧਾਰਾ ਨਹੀਂ ਬਣਾ ਪਾ ਰਿਹਾ ਹੈਗਾ ਤੇ ਮੈਂ ਤੁਹਾਨੂੰ ਮਾੜਾ ਕਵਾਂ ਜਾਂ ਚੰਗਾ। ਤਾਂ ਉਹ ਇਹ ਸੋਚਾਂ ਵਿੱਚ ਜਦੋਂ ਪੈ ਗਏ ਤਾਂ ਉਹਨਾਂ ਨੇ ਉਸ ਬੰਦੇ ਨੂੰ ਪੁੱਛਿਆ ਵੀ ਤੂੰ ਕੌਣ ਏ? ਤਾਂ ਉਹਨਾਂ ਨੇ ਕਿਹਾ ਜੀ ਮੈਂ ਮਛੇਰਾ ਵਾਂ ਤੇ ਕਾਫੀ ਦਿਨਾਂ ਤੋਂ ਕਾਫੀ ਦਿਨਾਂ ਤੋਂ ਮੈਂ ਗਿਆ ਹੋਇਆ ਸੀ ਮੱਛੀਆਂ ਫੜਨ ਲਈ ਤੇ ਅੱਜ ਹੀ ਸਵੇਰੇ ਵਾਪਸ ਆਇਆ ਵਾਂ। ਤੇ ਮੈਂ ਅੱਜ ਸਵੇਰੇ ਜਦੋਂ ਵਾਪਸ ਪਰਤਿਆ ਤਾਂ ਮੇਰੀ ਮਾਂ ਮੇਰੇ ਕੋਲ ਆਈ ਤੇ ਉਹਦੇ ਜਲਦੀ ਜਲਦੀ ਦੇ ਵਿੱਚ ਉਹਨੂੰ ਕੋਈ ਪਾਣੀ ਦੀ ਬੋਤਲ ਨਹੀਂ ਮਿਲੀ, ਤਾਂ ਉਹ ਸ਼ਰਾਬ ਵਾਲੀ ਬੋਤਲ ਦੇ ਵਿੱਚ ਹੀ ਪਾਣੀ ਪਾ ਕੇ ਲੈ ਆਈ ਤੇ ਮੈਂ ਪੀ ਲਿਆ ਤੇ ਮੈਂ ਬਹੁਤ ਜ਼ਿਆਦਾ ਥੱਕਿਆ ਹੋਇਆ ਸੀ ਤੇ ਮੈਂ ਆਪਣੀ ਮਾਂ ਦੀ ਗੋਦ ਵਿੱਚ ਹੀ ਸਿਰ ਰੱਖ ਕੇ ਸੌਂ ਗਿਆ ਤੇ ਕਿਉਂਕਿ ਮੇਰੇ ਕੋਲ ਮੈਨੂੰ ਲੱਗਿਆ ਕਿ ਥੋੜ੍ਹਾ ਆਰਾਮ ਕਰਕੇ ਮੈਂ ਫਿਰ ਹੀ ਜਾਵਾਂਗਾ। ਵਿਅਕਤੀ ਨੇ ਜਦੋਂ ਜਵਾਬ ਦਿੱਤਾ ਨਾ ਇਹ ਵਾਲਾ, ਤਾਂ ਸੰਤ ਜੀ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ ਤੇ ਉਹ ਸੋਚਦੇ ਕਿ ਮੈਂ ਕੀ ਸੋਚੀ ਬੈਠਾ ਸੀਗਾ ਤੇ ਇੱਥੇ ਤਾਂ ਕੁਛ ਕਹਾਣੀ ਦਾ ਅੰਤ ਤਾਂ ਕੁਛ ਹੋਰ ਹੀ ਨਿਕਲਿਆ। ਇਸ ਕਰਕੇ ਜਦੋਂ ਵੀ ਤੁਸੀਂ ਕਿਸੇ ਬਾਰੇ ਕੋਈ ਫੈਸਲਾ ਲੈਂਦੇ ਹੋ ਤਾਂ ਸੌ ਵਾਰੀ ਸੋਚਿਆ ਕਰੋ ਫੈਸਲਾ ਲੈਣ ਤੋਂ ਪਹਿਲਾਂ ਕਿ ਕਿਤੇ ਅਸੀਂ ਗਲਤ ਫੈਸਲਾ ਤਾਂ ਨਹੀਂ ਲੈ ਰਹੇ, ਕਿਤੇ ਅਸੀਂ ਕੁਛ ਗਲਤ ਤਾਂ ਨਹੀਂ ਸੋਚ ਰਹੇ। ਕਿਉਂਕਿ ਜਿਹੜੇ ਲੋਕੀ ਹੁੰਦੇ ਨੇ ਨਾ, ਲੋਕੀ ਕਹਿੰਦੇ ਆ ਕਿ ਲੈ ਕੇ ਕੀ ਆਏ ਸੀ, ਕੀ ਲੈ ਕੇ ਜਾਵਾਂਗੇ, ਤੇ ਆਪਾਂ ਕਹਿੰਦੇ ਆ ਇੱਕ ਦਿਲ ਲੈ ਕੇ ਆਏ ਆ ਤੇ ਹਜ਼ਾਰਾਂ ਦਿਲਾਂ 'ਚ ਜਗ੍ਹਾ ਬਣਾ ਕੇ ਜਾਵਾਂਗੇ।
ਬਹੁਤ ਕੁਝ ਖੱਟਿਆ, ਬਹੁਤ ਕੁਝ ਪਾ ਲਿਆ, ਜ਼ਿੰਦਗੀ ਮੈਂ ਤੈਨੂੰ ਰੱਜ ਰੱਜ ਕੇ ਹੰਢਾ ਲਿਆ। ਕਦੇ ਮੈਂ ਸਮੁੰਦਰਾਂ 'ਚ ਮਾਰਦਾ ਸੀ ਤਾਰੀਆਂ, ਕਦੇ ਮੈਂ ਆਕਾਸ਼ ਵਿੱਚ ਮਾਰਦਾ ਉਡਾਰੀਆਂ, ਕਈ ਵਾਰੀ ਗੋਡੀਆਂ ਦੇ ਭਾਰ ਵੀ ਮੈਂ ਡਿੱਗਿਆ, ਪਰ ਜ਼ਿੰਦਗੀ ਮੈਂ ਤੇਰੇ ਤੋਂ ਬਹੁਤ ਕੁਝ ਪਾ ਲਿਆ, ਬਹੁਤ ਕੁਝ ਪਾ ਲਿਆ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.